ਹਲਕਾ ਭੁਲੱਥ ਨੂੰ ਲੁਟੇਰਿਆਂ ਦਾ ਗੜ੍ਹ ਕਿਹਾ ਲਿਆ ਜਾਵੇ ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਹਰ ਰੋਜ਼ ਨਡਾਲਾ ਭੁਲੱਥ ਬੇਗੋਵਾਲ 'ਚ ਦਿਨ ਦਿਹਾੜੇ ਲੁੱਟ ਖਸੁੱਟ ਤੇ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਲੱਖਣ ਕੇ ਪੱਡਾ 'ਚ ਹੋਈ ਚੋਰੀ ਤੇ ਨਡਾਲਾ ਬੇਗੋਵਾਲ ਰੋਡ ਤੇ ਵਾਪਰੀਆਂ ਲੁੱਟਾਂ ਖੋਹਾਂ ਦੀ ਗੱਲ ਅਜੇ ਠੰਡੀ ਨਹੀਂ ਪਈ ਸੀ ਕਿ ਹੈਟ੍ਰਿਕ ਮਾਰਦਿਆਂ ਦਿਨ ਚੜ੍ਹਦੇ ਹੀ ਨਵਾਂ ਕਾਰਾ ਕਰ ਦਿੱਤਾ। ਮੋਟਰਸਾਈਕਲ ਸਵਾਰ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਲੱਖਣ ਕੇ ਪੱਡਾ ਦੇ ਅੱਡੇ ਤੇ ਕਬਾੜੀਏ ਦੀ ਦੁਕਾਨ ਤੋਂ ਸ਼ਰੇਆਮ ਪਿਸਤੌਲ ਲਹਿਰਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਬਾੜੀਏ ਕੋਲੋਂ ਹਜ਼ਾਰਾਂ ਰੁਪਏ ਦੀ ਨਕਦੀ ਜਿਹੜੀ ਲੁੱਟ ਕੇ ਫਰਾਰ ਹੋ ਗਏ। ਭਾਵੇਂ ਕਿ ਵਾਰਦਾਤ ਤੋਂ ਕੁਝ ਮਿੰਟਾਂ ਬਾਅਦ ਪੁਲਿਸ ਨੇ ਉਕਤ ਤਿੰਨੇ ਲੁਟੇਰਿਆਂ ਨੂੰ ਜਿਹੜਾ ਕਾਬੂ ਕਰ ਲਿਆ, ਪਰੰਤੂ ਆਮ ਤੇ ਕਾਰੋਬਾਰੀ ਲੋਕ ਅੰਦਰ ਸਹਿਮ ਦਾ ਮਾਹੌਲ ਬਣ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਬਾੜ ਦਾ ਕੰਮ ਕਰਦੇ ਸੁੱਖਾ ਪੁੱਤਰ ਅਮਰਚੰਦ ਵਾਸੀ ਬਹਿਲੋਲਪੁਰ ਨੇ ਦੱਸਿਆ ਕਿ ਉਹ ਲੱਖਣ ਕੇ ਪੱਡੇ ਅੱਡੇ ਤੋਂ ਪਿਛਲੇ 24 ਸਾਲ ਤੋਂ ਕੰਮ ਕਰ ਰਿਹਾ ਤੇ ਅੱਜ ਜਦੋਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਦੁਕਾਨ ਤੇ ਆਇਆ ਤਾਂ 8, 8:30 ਵਜੇ ਨਾਲ ਜਦੋਂ ਪਲਸਰ ਮੋਟਰਸਾਈਕਲ ਤੇ ਤਿੰਨ ਨਕਾਬਪੋਸ਼ ਲੁਟੇਰੇ ਹਵਾ 'ਚ ਪਿਸਤੌਲ ਲਹਿਰਾਉਂਦੇ ਆਏ, ਜਿਨ੍ਹਾਂ ਨੇ ਇੱਕ ਫਾਇਰ ਵੀ ਕੀਤਾ ਤੇ ਪਿਸਤੌਲ ਦੀ ਨੋਕ ਤੇ ਮੇਰੇ ਕੋਲੋਂ 15-20 ਹਜ਼ਾਰ ਰੁਪਏ ਦੀ ਜਿਹੜੀ ਨਕਦੀ ਸੀ, ਉਹ ਖੋਹ ਕੇ ਸੁਭਾਨਪੁਰ ਤਰਫ ਭੱਜ ਗਏ। ਇਸ ਦੌਰਾਨ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਏਐਸਆਈ ਸੁਖਚੈਨ ਸਿੰਘ ਥਾਣਾ ਸੁਭਾਨਪੁਰ ਨੂੰ ਅਲਰਟ ਕਰਦਿਆਂ ਲੁਟੇਰਿਆਂ ਦਾ ਪਿੱਛਾ ਕੀਤਾ ਤਾਂ ਸੁਭਾਨਪੁਰ ਪੁਲਿਸ ਦੀ ਮਦਦ ਨਾਲ ਸਤਸੰਗ ਘਰ ਨੇੜੇ ਲੁਟੇਰਿਆਂ ਨੂੰ ਜਿਹੜਾ ਕਾਬੂ ਕਰ ਲਿਆ ਗਿਆ ਅਤੇ ਵਾਰਦਾਤ ਸਮੇਂ ਲੁਟੇਰਿਆਂ ਨੇ ਕੁੱਲ ਕਿੰਨੀ ਰਕਮ ਜਿਹੜੀ ਹੈ ਲੁੱਟੀ ਹੈ, ਉਹ ਅਜੇ ਜਾਂਚ ਦਾ ਵਿਸ਼ਾ ਹੈ। ਗੱਲਬਾਤ ਦੌਰਾਨ ਥਾਣਾ ਮੁਖੀ ਸੁਭਾਨਪੁਰ ਕੰਵਰਜੀਤ ਸਿੰਘ ਬੱਲ ਨੇ ਦੱਸਿਆ ਕਿ ਫੜੇ ਗਏ ਲੁਟੇਰਿਆਂ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹ ਵੀ ਸੂਤਰਾਂ ਤੋਂ ਹਵਾਲੇ ਤੋਂ ਖਬਰ ਮਿਲੀ ਹੈ ਕਿ ਲੁਟੇਰਿਆਂ ਦੇ ਕੋਲੋਂ ਦੋ ਪਿਸਟਲ, ਇੱਕ ਮੈਗਜ਼ੀਨ ਅਤੇ 13 ਜਿਹੜੇ ਜਿੰਦਾ ਰੌਂਦ ਜਿਹੜੇ ਬਰਾਮਦ ਹੋਏ ਹਨ।